ਮਨਾ ਜਾਗਰੇ ਖੋਲ ਕੇ ਵੇਖ ਚਸ਼ਮਾ, ਮਨਾ ਜਾਗਰੇ ਖੋਲ ਕੇ ਵੇਖ ਚਸ਼ਮਾ, ਛੱਡੀ ਨਾਮਦਾਰ ਸੰਸਾਰ ਜਾਂਦੇ। ਇਸ ਦੁਨੀਆ ਸੁਹਾਵੇ ਬਾਗ ਵਿੱਚੋਂ ਕਿਹੜੇ ਦੇਸ਼ ਨੂੰ ਹੋਏ ਤਿਆਰ ਜਾਂਦੇ। ਉਥੋਂ ਆਣ ਨਾ ਕਿਸੇ ਨੇ ਖਬਰ ਦਿੱਤੀ, ਪਤਾ ਲੱਗੇ ਨਾ ਕਿੱਧਰ ਪਧਾਰ ਜਾਂਦੇ। ਮੁੜ ਕੇ ਮਿਲਣ ਵਾਲਾ ਦਰਬਾਰ ਸਿੰਘਾਂ, ਨਹੀਂ ਦੇ ਕੇ ਕੌਲ ਇਕਰਾਰ ਜਾਂਦੇ, ਨਹੀਂ ਦੇ ਕੇ ਕੌਲ ਇਕਰਾਰ ਜਾਂਦੇ।
ਮੁਗਲਾਂ, ਪਠਾਣਾ ਤੇ ਰੰਗੜਾਂ ਦਾ ਰਾਜ ਵੱਖੋ ਵੱਖਰੇ ਸਮਿਆਂ ਤੇ ਭਾਰਤ ਦੀ ਧਰਤੀ ਤੇ ਆਉਂਦਾ ਰਿਹਾ। ਇਥੋਂ ਦੇ ਮੂਲ ਵਸਨੀਕਾਂ ਨੂੰ ਤਰ੍ਹਾਂ ਤਰ੍ਹਾਂ ਦੇ ਫਤਵਿਆਂ ਦਾ ਸਾਹਮਣਾ ਕਰਨਾ ਪਿਆ। ਉਹਨਾਂ ਦਾ ਹੁਕਮ ਆ ਗਿਆ, ਕਿਸੇ ਹਿੰਦੂ ਦੇ ਸਿਰ ਤੇ ਕੇਸ ਨਹੀਂ ਚਾਹੀਦੇ, ਹਿੰਦੂਆਂ ਦੇ ਸਿਰਾਂ ਤੋਂ ਕੇਸ ਗਾਇਬ ਹੋ ਗਏ। ਉਹਨਾਂ ਨੇ ਕਿਹਾ ਕੋਈ ਹਿੰਦੂ ਸਾਜ਼ ਨਹੀਂ ਵਜਾ ਸਕਦਾ, ਮੰਦਰਾਂ ਦੇ ਵਿੱਚੋਂ ਘੰਟੀਆਂ ਤੇ ਢੋਲਕੀਆਂ ਢਿੱਲੀਆਂ ਕਰਕੇ ਗਰੀਬ ਹਿੰਦੂਆਂ ਨੇ ਟਾਂਟਾਂ ਤੇ ਰੱਖਤੀਆਂ। ਉਹਨਾਂ ਨੇ ਕਿਹਾ ਕੋਈ ਸਿਰ ਤੇ ਪੱਗ ਨਹੀਂ ਬੰਨ੍ਹ ਸਕਦਾ, ਸਾਡੇ ਸਿਰਾਂ ਤੋਂ ਪੱਗਾਂ ਗਾਇਬ ਹੋ ਗਈਆਂ। ਉਹਨਾਂ ਨੇ ਕਿਹਾ ਕੋਈ ਹਿੰਦੂ ਘੋੜੇ ਦੀ ਸਵਾਰੀ ਨਹੀਂ ਕਰ ਸਕਦਾ, ਸਾਡੇ ਕਿੱਲਿਆਂ ਤੋਂ ਘੋੜੇ ਘੋੜੀਆਂ ਖੁੱਲ ਗਈਆਂ। ਪਰ ਬਾਜਾਂ ਵਾਲੇ ਦਤਾਰ ਸਤਿਗੁਰ ਨੇ ਮੁਗਲਿਆ ਹਕੂਮਤ ਦੇ ਸਾਰੇ ਹੁਕਮਾਂ ਨੂੰ, ਫਰਮਾਨਾਂ ਨੂੰ ਢਹਿ ਢੇਰੀ ਕਰਨਾ ਸੀ। ਉਦੋਂ ਪਹਿਲਾਂ ਦਾ ਜਿਹੜਾ ਮਾਹੌਲ ਬਣਿਆ, ਔਰੰਗਜ਼ੇਬ ਨੇ ਐਲਾਨ ਕਰਤਾ, ਪਾਕ ਪਵਿੱਤਰ ਧਰਤੀ ਤੇ ਕੱਲਾ ਇਸਲਾਮ ਰਹੂ, ਮੈਂ ਹਿੰਦੂ ਧਰਮ ਦੀਆਂ ਜੜ੍ਹਾਂ ਪੁੱਟ ਦਊਂਗਾ, ਪਰ ਮਾਰਨ ਵਾਲੇ ਦੇ ਨਾਲੋਂ ਰੱਖਣ ਵਾਲਾ ਮਹਾਬਲੀ ਹੁੰਦਾ। ਜੰਮੂ ਕਸ਼ਮੀਰ ਦੇ ਸੂਬੇ ਨੇ ਇਹ ਐਲਾਨ ਕਰਤਾ, ਸਭ ਤੋਂ ਪਹਿਲਾਂ ਮੈਂ ਜੰਮੂ ਕਸ਼ਮੀਰ ਨੂੰ ਹਿੰਦੂ ਧਰਮ ਤੋਂ ਰਹਿਤ ਕਰੂੰਗਾ। ਇੱਥੋਂ ਤੱਕ ਵਰਣਨ ਆਉਂਦਾ ਹੈ, ਸਵਾ ਮਣ ਜਨੇਊ ਰੋਜ਼ ਲਹਿੰਦੇ, ਫੇਰ ਭਾਰਤ ਦਾ ਰਾਜਾ ਰੋਟੀ ਖਾਂਦਾ। ਉਹ ਗਰੀਬ ਹਿੰਦੂ ਅਨੰਦਪੁਰ ਸਾਹਿਬ ਆਏ, ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ, ਸਾਨੂੰ ਇਲਹਾਮ ਹੋਇਆ ਜੇ ਭਾਰਤ ਦੀ ਧਰਤੀ ਤੇ ਹਿੰਦੂ ਧਰਮ ਰਹਿ ਸਕਦਾ ਤਾਂ ਗੁਰੂ ਤੇਗ ਬਹਾਦਰ ਮਹਾਰਾਜ ਬਚਾ ਸਕਦੇ ਨੇ। ਸਾਢੇ ਕੁ ਨੌ ਸਾਲ ਦੀ ਉਮਰ, ਬਾਜਾਂ ਵਾਲੇ ਦਤਾਰ ਸਤਿਗੁਰਾਂ ਨੇ ਆਪਣੇ ਪਿਤਾ ਨੂੰ ਦਿੱਲੀ ਭੇਜਿਆ। ਦਿੱਲੀ ਦੇ ਵਿੱਚ ਜ਼ਾਲਮ ਕਿਸੇ ਵੀ ਸਮੇਂ ਦਾ ਹੋਵੇ, ਉਹ ਪਹਿਲਾਂ ਆਉਣ ਵਾਲੇ ਤੇ ਜਾਂ ਜਿਹੜਾ ਉਹਦੇ ਸਾਹਮਣੇ ਅੱਖ ਚੱਕਦਾ ਉਹਨੂੰ ਸਰੀਰਕ ਕਸ਼ਟ ਦਿੰਦਾ, ਮਾਨਸਿਕ ਕਸ਼ਟ ਦਿੰਦਾ। ਸ਼ਹੀਦੀ ਦੀ ਗੱਲ ਉਦੋਂ ਬਾਅਦ ਵਿੱਚ ਆਉਂਦੀ ਆ। ਸਤਿਗੁਰਾਂ ਦੇ ਦਿਲ ਵਿੱਚ ਡਰ ਭਰਨ ਲਈ ਸਭ ਤੋਂ ਪਹਿਲਾਂ ਮਤੀ ਦਾਸ ਨੂੰ ਸਾਹਮਣੇ ਲਿਆ ਕੇ ਖੜਾ ਕੀਤਾ। ਉਹ ਮਤੀ ਦਾਸਾ, ਲੱਕੜ ਦੇ ਵਿੱਚ ਬੰਨ੍ਹ ਕੇ ਤੈਨੂੰ ਆਰੇ ਨਾਲ ਚੀਰਿਆ ਜਾਊਗਾ, ਨਹੀਂ ਕਹਿ ਦੇ ਮੈਂ ਗੁਰੂ ਤੇਗ ਬਹਾਦਰ ਦਾ ਸਿੱਖ ਨਹੀਂ। ਸ਼ਮਾ ਬਲਦੀ ਹੋਵੇ ਪਰਵਾਨੇ ਕਦੇ ਵਾਪਸ ਨਹੀਂ ਜਾਂਦੇ। ਉਹ ਆਦੇ ਟਾਈਮ ਨਾ ਲਾਓ, ਮੇਰੀ ਇੱਕੋ ਹੀ ਮੰਗ ਆ, ਜਦੋਂ ਮੇਰੇ ਸਿਰ ਤੇ ਤੁਸੀਂ ਆਰਾ ਧਰ ਕੇ ਚੀਰੋਗੇ, ਮੇਰਾ ਮੁਖੜਾ ਉਹ ਸਾਹਮਣੇ ਜਿਹੜਾ ਪਿੰਜਰਾ ਪਿਆ ਜਿਹਦੇ ਵਿੱਚ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਉਧਰ ਹੋਵੇ। ਸਤੀ ਦਾਸ ਨੂੰ ਕਿਹਾ, ਉਹ ਸਤੀ ਦਾਸਾ, ਮਤੀ ਦਾਸ ਤਾਂ ਪਲਾਂ ਦੇ ਵਿੱਚ ਚੀਰਿਆ ਗਿਆ, ਬਹੁਤ ਛੇਤੀ ਛੇਤੀ ਪ੍ਰਾਣ ਛੱਡ ਗਿਆ, ਪਰ ਤੈਨੂੰ ਰੂੰ ਚ ਲਪੇਟ ਕੇ ਅੱਗ ਲਾਈ ਜਾਵੇਗੀ, ਧੁੱਕ ਧੁੱਕ ਕੇ ਮੱਚੇਗਾ। ਉਹ ਵੀ ਪਿੱਛੇ ਨਹੀਂ ਹਟਿਆ, ਦਿਆਲ ਦਾਸ ਤੇਗਾਂ ਵਿੱਚੋਂ ਵਾਲਿਆ ਗਿਆ।
ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਦਾ ਅਗਲਾ ਨੰਬਰ ਸੀ। ਰਾਤ ਨੂੰ ਜੇਲ੍ਹ ਵਿੱਚ ਬੈਠੇ ਨੇ, ਜੇਲ੍ਹ ਜੇਲ੍ਹ ਦਾ ਦਰੋਗਾ ਅਬਦੁੱਲਾ ਖਾਨ, ਜਿਹੜਾ ਮਹਾਰਾਜਿਆਂ ਦਾ ਸੇਵਾਦਾਰ ਬਣ ਚੁੱਕਿਆ ਸੀ, ਉਹਨੇ ਹੱਥ ਬੰਨ੍ਹ ਕੇ ਬੇਨਤੀ ਕੀਤੀ, ਸਤਿਗੁਰੂ ਜੀ ਕਿਰਪਾ ਕਰੋ, ਤੁਸੀਂ ਆ ਜੇਲ੍ਹ ਨੂੰ ਛੱਡ ਕੇ ਚਲੇ ਜਾਓ, ਮੇਰੇ ਨਾਲ ਜੋ ਹੋਊ ਮੈਂ ਦੇਖੀ ਜਾਊ, ਤੁਸੀਂ ਕਿਰਪਾ ਕਰਕੇ ਚਲੇ ਜਾਓ ਦਿੱਲੀ ਨੂੰ ਛੱਡ ਕੇ, ਮੈਂ ਕਿਵੇਂ ਆਪਣੀਆਂ ਅੱਖਾਂ ਨਾਲ ਦੇਖਾਂਗਾ ਕਿ ਖੁਦਾ ਨੂੰ ਸ਼ਹੀਦ ਕੀਤਾ ਜਾ ਰਿਹਾ। ਸਤਿਗੁਰਾਂ ਨੇ ਉਹਦੇ ਸੀਸ ਤੇ ਹੱਥ ਰੱਖਿਆ, ਉਹਨੂੰ ਕਿਹਾ, ਅਬਦੁੱਲਾ ਖਾਨ, ਓਏ ਗੁਰੂ ਨਾਨਕ ਤੇਰੀਆਂ ਜੜ੍ਹਾਂ ਪਤਾਲ ਵਿੱਚ ਲਾਉਣ, ਅਸੀਂ ਭੱਜਣ ਲਈ ਨਹੀਂ ਆਏ, ਅਸੀਂ ਹਿੰਦ ਧਰਮ ਨੂੰ ਬਚਾਉਣ ਖਾਤਰ ਆਏ ਹਾਂ। ਜੇ ਜਾਨ ਪਿਆਰੀ ਹੁੰਦੀ ਸਾਨੂੰ ਲੋੜ ਨਹੀਂ ਸੀ ਅਨੰਦਪੁਰ ਸਾਹਿਬ ਤੋਂ ਆਉਣ ਦੀ। ਬਾਜਾਂ ਵਾਲੇ ਦਤਾਰ ਸਤਿਗੁਰ ਅਜੇ ਸਾਢੇ ਨੌ ਸਾਲ ਦੇ ਨੇ। ਗੁਰੂ ਤੇਗ ਬਹਾਦਰ ਮਹਾਰਾਜ ਜੀ ਦਿੱਲੀ ਬੈਠੇ ਨੇ। ਮਤੀ ਦਾਸ ਤੇ ਸਤੀ ਦਾਸ ਦਿਆਲਾ ਜੀਆਂ ਦੀ ਕੁਰਬਾਨੀ ਹੋ ਚੁੱਕੀ ਆ। ਇੱਕ ਗੁਰੂ ਤੇਗ ਬਹਾਦਰ ਮਹਾਰਾਜ ਜੀ ਸਾਹਮਣੇ ਬੈਠੇ ਭਾਈ ਜੈਤੇ ਨੂੰ ਬੁਲਾ ਕੇ ਕਹਿੰਦੇ ਆ, ਜੈਤਿਆ ਤੇਰੀ ਡਿਊਟੀ ਲਾਉਣੀ ਆ, ਤੈਨੂੰ ਪੰਜਾਬ ਜਾਣਾ ਪਊ। ਹੱਥ ਬੰਨ੍ਹ ਕੇ ਬੇਨਤੀਆਂ ਕਰਦਾ, ਦਾਤਿਆ ਹੋਰ ਮੈਨੂੰ ਜੋ ਮਰਜ਼ੀ ਕਹੋ, ਮੈਨੂੰ ਪੰਜਾਬ ਦੀ ਧਰਤੀ ਨੂੰ ਨਾ ਤੋਰੋ, ਮੈਨੂੰ ਸ਼ਹੀਦੀ ਪਾਉਣ ਦਾ ਚਾਅ, ਜੇ ਮੈਂ ਪੰਜਾਬ ਦੀ ਧਰਤੀ ਤੇ ਚਲਿਆ ਗਿਆ ਲੋਕ ਲਾਹਨਤਾਂ ਪਾਉਣਗੇ, ਕਹਿਣਗੇ ਉਹ ਜੈਤਿਆ ਮਤੀ ਦਾਸ ਵਰਗੇ, ਸਤੀ ਦਾਸ ਵਰਗੇ, ਦਿਆਲੇ ਵਰਗੇ ਕੁਰਬਾਨੀਆਂ ਕਰ ਗਏ, ਤੂੰ ਆਪਣੀ ਜਾਨ ਪਿਆਰੀ ਸਮਝ ਕੇ ਆ ਗਿਆ। ਸਤਿਗੁਰ ਕਹਿੰਦੇ, ਜੈਤਿਆ ਉਹਨਾਂ ਸੋਚ, ਉਹਨਾਂ ਨੇ ਪ੍ਰਾਣ ਲਾਏ ਨੇ, ਸਰੀਰ ਲਾਏ ਨੇ, ਤਾਂ ਉਹਨਾਂ ਦੇ ਨਾਮ ਮੂਹਰੇ ਸ਼ਹੀਦ ਲੱਗਿਆ। ਓਏ ਪੁੱਤਰਾ ਤੂੰ ਜਿਉਂਦਾ ਹੀ ਸ਼ਹੀਦ ਆ, ਤੇਰੀ ਡਿਊਟੀ ਆ ਸਾਡੇ ਸੀਸ ਨੂੰ ਰੋਲ ਕੇ ਜ਼ਾਲਮ ਹਿੰਦੂਆਂ ਦੇ ਹਿਰਦਿਆਂ ਵਿੱਚ ਡਰ ਭਰਨਾ ਚਾਹੁੰਦਾ, ਪਰ ਤੂੰ ਆ ਜਿਹੜੇ ਸਤਵੰਜਾ ਸ਼ਲੋਕ ਬਾਣੀ ਦੇ, ਸ਼ਲੋਕ ਮਹੱਲਾ ਨੌਵਾਂ ਜਿਹੜੀ ਬਾਣੀ ਦਿੱਲੀ ਵਿੱਚ ਆਈ, ਮਹਾਰਾਜਿਆਂ ਨੇ ਉਹ ਦਿੱਤੀ। ਨਾਲੇ ਕਿਹਾ, ਜੈਤਿਆ ਤੇਰੀ ਡਿਊਟੀ ਆ, ਤੂੰ ਸਾਡੇ ਸੀਸ ਨੂੰ ਅਨੰਦਪੁਰ ਸਾਹਿਬ ਪਹੁੰਚਾਉਣਾ। ਇੱਕ ਟਿਕੀ ਰਾਤ ਜੇਲ੍ਹ ਦਾ ਦਰੋਗਾ ਅਬਦੁੱਲਾ ਖਾਨ ਬੈਠਾ, ਦਤਾਰ ਸਤਿਗੁਰ ਜੈਤੇ ਦੀ ਡਿਊਟੀ ਦੇਖਾ ਭਲਾ ਵੀ ਹੈ ਇਉਂ ਲਾਉਂਦੇ।
ਬੋਲਣ ਸੱਚੇ ਸਤਿਗੁਰੂ ਜੈਤੇ ਨੂੰ ਬਾਣੀ, ਦੁਨੀਆ ਬਾਰਾਂ ਗਾਊਗੀ ਇਹ ਅਮਰ ਕਹਾਣੀ, ਦੁਨੀਆ ਬਾਰਾਂ ਗਾਊਗੀ ਇਹ ਅਮਰ ਕਹਾਣੀ।
ਓ ਫਾਨੀ ਦੁਨੀਆ ਛੱਡ ਕੇ ਸਭ ਨੇ ਤੁਰ ਜਾਣਾ, ਤੇਰੀ ਡਿਊਟੀ ਜੈਤਿਆ ਤੈਂ ਸੀਸ ਲਿਜਾਣਾ, ਤੇਰੀ ਡਿਊਟੀ ਜੈਤਿਆ ਤੈਂ ਸੀਸ ਲਿਜਾਣਾ।
ਓ ਬਰਮ ਅਕੇਲਾ ਨੂਰ ਹੈ, ਬਾਕੀ ਜਗ ਖਾਕੀ, ਬਾਣੀ ਗੁਰੂ ਗ੍ਰੰਥ ਦੀ ਕੁਝ ਰਹਿੰਦੀ ਬਾਕੀ, ਬਾਣੀ ਗੁਰੂ ਗ੍ਰੰਥ ਦੀ ਕੁਝ ਰਹਿੰਦੀ ਬਾਕੀ।
ਓ ਕਹਿੰਦੀ ਗੋਬਿੰਦ ਰਾਏ ਨੂੰ ਏ ਪੂਰ ਚੜਾਣਾ, ਪੂਰ ਚੜਾਣਾ, ਤੇਰੀ ਡਿਊਟੀ ਜੈਤਿਆ ਤੈਂ ਸੀਸ ਲਿਜਾਣਾ, ਹੋ ਤੇਰੀ ਡਿਊਟੀ ਜੈਤਿਆ ਤੈਂ ਸੀਸ ਲਿਜਾਣਾ।
ਓ ਪੱਤਾ ਪੱਤਾ ਦੁਸ਼ਮਣਾ ਦਾ ਭੈ ਨਾ ਮੰਨੀ, ਦੁਨੀਆ ਦੀ ਕੋਈ ਚੀਜ਼ ਨਾ ਆਊ ਤੇਰੇ ਬੰਨੀ, ਦੁਨੀਆ ਦੀ ਕੋਈ ਚੀਜ਼ ਨਾ ਆਊ ਤੇਰੇ ਬੰਨੀ।
ਓ ਮਤਲਬ ਕਾਰਨ ਜੈਤਿਆ ਕਰ ਭੇਸ ਪਠਾਣਾ, ਤੇਰੀ ਡਿਊਟੀ ਯੋਧਿਆ ਤੂੰ ਸੀਸ ਲਿਆਣਾ, ਤੇਰੀ ਡਿਊਟੀ ਜੈਤਿਆ ਤੈਂ ਸੀਸ ਲਿਆਣਾ।
ਓ ਬਾਣੀ ਪੂਰਨ ਹੋਣ ਤੇ ਸਿਰ ਹੋਊ ਅਲੈਦਾ, ਤੇਰੀ ਝੋਲੀ ਜਾ ਪਊ ਅਸੀਂ ਕਰਦੇ ਵਾਅਦਾ, ਤੇਰੀ ਝੋਲੀ ਜਾ ਪਊ ਅਸੀਂ ਕਰਦੇ ਵਾਅਦਾ।
ਓ ਪਹਿਲਾਂ ਭੈਣ ਜੀ ਭੈਣ ਕੇ ਤੁਰਕਾਂ ਦਾ ਬਾਣਾ, ਤੇਰੀ ਡਿਊਟੀ ਜੈਤਿਆ ਤੂੰ ਸੀਸ ਲਿਆਣਾ, ਤੇਰੀ ਡਿਊਟੀ ਜੈਤਿਆ ਤੈਂ ਸੀਸ ਲਿਆਣਾ।
ਓ ਭੁਜਾ ਪਕੜ ਕੇ ਸਤਿਗੁਰੂ ਫਿਰ ਤੀਰ ਤਰਾਉਂਦੇ, ਓ ਭੁਜਾ ਪਕੜ ਕੇ ਸਤਿਗੁਰੂ ਫਿਰ ਤੀਰ ਤਰਾਉਂਦੇ, ਪਿਆਰੇ ਜੈਤੇ ਸਿੱਖ ਨੂੰ ਛਾਤੀ ਨਾਲ ਲਾਉਂਦੇ, ਪਿਆਰੇ ਜੈਤੇ ਸਿੱਖ ਨੂੰ ਛਾਤੀ ਨਾਲ ਲਾਉਂਦੇ।
ਓ ਜੋਰਾ ਸਿੰਘ ਪ੍ਰੀਤ ਨੇ ਨੂਰੀ ਜਸ ਗਾਣਾ, ਤੇਰੀ ਡਿਊਟੀ ਜੈਤਿਆ ਤੈਂ ਸੀਸ ਲਿਜਾਣਾ, ਤੇਰੀ ਡਿਊਟੀ ਜੈਤਿਆ ਤੈਂ ਸੀਸ ਲਿਜਾਣਾ। ਹੋ ਹੋ।
ਇੰਨੀ ਸੇਵਾ ਪ੍ਰਵਾਨ ਕਰਦੇ ਹੋਏ ਸਾਰੀ ਸੰਗਤ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।